ਸਤਿ ਸ੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦਿਖਾਉਂਦੇ ਹਾਂ ਪ੍ਰੀਤਪਾਲ ਦੇ ਮਕਾਨ ਦਾ ਥੋੜ੍ਹਾ ਜਿਹਾ ਕਿੱਥੇ ਤੱਕ ਨਿਊ ਚਲੇ ਗਈ ਹੈ, ਦਿਖਾਉਂਦੇ ਹਾਂ। ਹਾਂਜੀ, ਜੁੜੇ ਰਹੋ ਵੀਡੀਓ ਦੇ ਨਾਲ, ਦਿਖਾਉਂਦੇ ਹਾਂ ਤੁਹਾਨੂੰ ਅੱਜ ਫਿਰ ਪ੍ਰੀਤਪਾਲ ਦੇ ਮਕਾਨ ਦੇ। ਆ ਦੇਖੋ ਚੱਲ ਰਿਹਾ ਇੱਧਰ, ਆ ਥੱਲੇ ਪਾਤੀ ਤੇ ਲੈ ਆਹ ਸਰੀਆ ਪਾ ਕੇ ਬੀਮ ਕਰਤੇ ਖੜ੍ਹੇ ਸਰੀਏ ਬੀਮ ਵਾਸਤੇ। ਬਾਕੀ ਨਿਊ ਚੱਲ ਰਹੀ ਆ। ਆ ਦੇਖੋ ਜੀ, ਲਓ ਜੀ, ਹੁਣ ਇੱਥੇ ਇੰਨਾ ਉੱਚਾ ਭਰਤ ਪੈਣਾ ਇਹਦੇ ਤੱਕ, ਆਹ ਉਰੇ ਤੱਕ ਇੰਨਾ ਭਰਤ ਪੈਣਾ। ਮਿਸਤਰੀ ਜੀ, ਇਹ ਕਿੰਨਾ ਕਿੰਨਾ ਫੁੱਟ ਭਰਤ ਪੈ ਜਾਣਾ?
2.5-3 ਫੁੱਟ ਤਾਂ ਹੋ ਜਾਣਾ ਜੀ।
3 ਫੁੱਟ ਭਰਤ ਪੈਣਾ ਹੈ। ਸੜਕ ਗੈਲ ਤੇ 3 ਫੁੱਟ ਉੱਚਾ ਹੋ ਜਾਣਾ, 3 ਫੁੱਟ ਉੱਚਾ ਕਰ ਦੇਣਾ। ਯਾਨੀ ਕਿ ਫਿਰ ਆਏਂ ਆ ਵੀ ਸੜਕ ਕਦੇ ਉੱਚੀਆਂ ਹੋਈ ਜਾਂਦੀਆਂ, ਉਹਦੇ ਕਰਕੇ ਫਿਰ। ਲਓ ਜੀ, ਦਿਖਾ ਦਈਏ। ਅੱਜ ਦਾ ਬਲੌਗ ਆਪਣਾ ਛੋਟਾ ਹੀ ਹੋਊਗਾ। ਅੱਜ ਆਪਾਂ ਇਹ ਲੋਡ ਕਰ ਦੇਣਾ ਹੈ ਸ਼ਾਮ ਨੂੰ। ਤੇ ਬਾਕੀ ਮਿਸਤਰੀ ਸਾਹਿਬ ਨਾਲ ਗੱਲ ਕਰਦੇ ਆ। ਚੱਲ ਨਾਲ ਦੀ ਨਾਲ ਬੋਲੀ ਜਾਓ, ਕੋਈ ਗੱਲ ਨਹੀਂ। ਹਾਂਜੀ।
ਹੋਰ ਸੁਣਾਓ।
ਵਾਹ ਵਧੀਆ, ਹੋਰ ਸੁਣਾਓ ਕਿੱਦਾਂ?
ਵਾਹ ਵਧੀਆ ਜੀ।
ਚੱਲਦਾ ਫਿਰ ਕੰਮ ਕਾਰ, ਹੈਂ?
ਹਾਂਜੀ, ਹਾਂਜੀ, ਹਾਂਜੀ।
ਇਹ 3 ਫੁੱਟ ਭਰਤ ਪਊਗਾ, ਹੈਂ ਜੀ?
ਹਾਂਜੀ, 3 ਫੁੱਟ ਹੋ ਜਾਣਾ।
ਠੀਕ ਹੈ। ਤੇ ਇਹ ਨਿਊ ਹੁਣ ਆਹ ਲਾਸਟ ਹੈ ਨਾ?
ਲਾਸਟ ਹੈ ਜੀ।
ਤੇ ਇਹਦੇ ਉੱਪਰ ਉਹ ਕਿਆ ਕਹਿੰਦੇ ਉਹਨੂੰ?
PVC ਪਾਉਣੀ ਜੀ।
ਠੀਕ ਹੈ, ਠੀਕ ਹੈ। ਉਹ ਪਾ ਕੇ ਫਿਰ ਆਹ ਬੀਮ ਭਰੂੰਗੇ, ਹੈਂ?
ਹਾਂਜੀ, ਹਾਂਜੀ।
ਠੀਕ ਹੈ। ਉਹ ਫਿਰ ਤਾਂ ਕੰਧਾਂ ਵਾਲਾ ਹੀ ਕੰਮ ਹੋ ਜਾਣਾ ਸ਼ੁਰੂ, ਹੈ ਨਾ ਜੀ?
ਹਾਂਜੀ, ਹਾਂਜੀ।
ਬਾਕੀ ਰੇਤਾ ਬਜਰੀ ਨਾਲ ਦੀ ਨਾਲ ਆਈ ਜਾਂਦਾ ਹੈ ਨਾ?
ਹਾਂਜੀ, ਹਾਂਜੀ।
ਇੱਟ, ਰੇਤਾ ਸਾਰਾ ਨਾਲ ਦੀ ਨਾਲ ਆਈ ਜਾਂਦਾ। ਬਾਕੀ ਸੀਮੈਂਟ ਕਿਹੜਾ ਵਰਤੇ ਮਿਸਤਰੀ?
ACC ਹੈ ਜੀ।
ACC ਹੈ।
ਹਾਂਜੀ, ਹਾਂਜੀ।
ਇਹ ਫਿਰ ਆਪਣਾ ਪਾਣੀ ਜ਼ਿਆਦਾ ਮੰਗਦਾ ਨਾ ਇਹ ਵੀ?
ਨਹੀਂ, ਅੰਬੂਜਾ ਜ਼ਿਆਦਾ ਮੰਗਦਾ ਜੀ।
ਅੱਛਾ।
ਹੁਣ ਤਾਂ ਕੰਪਨੀ ਇੱਕ ਹੋ ਗਿਆ ਮਾਲਕ।
ਅੱਛਾ ਜੀ।
ਅੰਬੂਜਾ ਔਰ ACC ਇਕੱਠਾ ਹੀ ਹੈ।
ਇਹਦਾ ਇੱਕੋ ਮਾਲਕ ਹੋਣਾ ਹੈ ਜੀ।
ਹਾਂਜੀ, ਹਾਂਜੀ।
ਠੀਕ ਹੈ, ਠੀਕ ਹੈ। ਇੱਟ ਆਪਣੇ ਕੀੜੀ ਬਸੀ ਤੇ ਹੈ ਜੀ?
ਹਾਂਜੀ, ਹਾਂਜੀ।
ਠੀਕ ਹੈ, ਆਪਣੇ ਚਮਕੌਰ ਸਾਹਿਬ ਕੋਲ ਲਾਗੇ ਤੋਂ ਹੈ ਨਾ? ਹਾਂਜੀ। ਠੀਕ ਹੈ। ਚਲੋ ਜੀ, ਠੀਕ ਹੈ ਜੀ। ਜਿੰਨਾ ਆਪਾਂ ਨੇ ਕਵਰ ਕਰਿਆ ਬਸ ਅੱਜ ਦਾ ਦਿਨ। ਬਾਕੀ ਅੱਜ ਬੰਦੇ ਘੱਟੇ ਆ।
ਨਹੀਂ, ਚੱਲ ਗਏ ਦੋ ਬੰਦੇ ਜੀ, ਉਹ ਸਾਜਰੇ ਜਾਣਾ।
ਅੱਛਾ, ਅੱਛਾ। ਠੀਕ ਹੈ। ਮੈਂ ਕਿਤੇ
ਉਹ ਦੂਏ ਨਾ ਜੀ, ਆਪਣੇ ਦੂਆ ਹੈ ਆਪਣੇ।
ਅੱਛਾ, ਅੱਛਾ।
ਰੋਜੇ ਵਾਲਾ ਜੀ।
ਹਾਂ ਜੀ, ਹਾਂ, ਰੋਜੇ ਕਰਕੇ ਫਿਰ ਉਹ ਚਲੇ ਜਾਂਦੇ ਆ, ਹਨਾ?
ਹਾਂਜੀ।
ਆ ਚਲੋ, ਅਗਲੇ ਦਾ ਧਰਮ ਆ ਭਾਈ, ਠੀਕ ਨੀ? ਬਾਕੀ ਲੱਗੇ ਵੇ ਆ। ਚਲੋ ਜੀ ਮਿਸਤਰੀ ਸਾਹਿਬ, ਕਰੋ ਫਿਰ ਕੰਮ।
ਠੀਕ ਹੈ ਜੀ।
ਮਿਲਦੇ ਆ ਜੀ, ਠੀਕ ਹੈ ਜੀ। ਲੋ ਜੀ, ਤੁਹਾਨੂੰ ਮਿਲਾ ਤਾ ਮਿਸਤਰੀ ਦੇ ਨਾਲ। ਠੀਕ ਹੈ ਜੀ। ਬਾਕੀ ਬਾਕੀ ਇੱਧਰ ਵੀ ਸਾਫ਼ ਸਫਾਈਆ ਹੋ ਗਿਆ ਤਾਂ ਆਪਾਂ ਨੇ ਹੁਣ ਵਾਹੁਣਾ ਇੱਧਰ ਵੀ। ਬਾਕੀ ਦੇਖ ਲਓ, ਆਹ ਪਾੜ ਫੇਰ ਦੁਬਾਰਾ ਉੱਠਿਆ ਜੀ। ਜਵੀ ਦੀ ਦੇਖ ਲਓ ਬਰਸੀਨ। ਬਾਕੀ ਹਲਦੀ ਲਾਉਣੀ ਆ ਹਲੇ ਉਰੇ ਆ ਕਿਆਰੀ 'ਚ। ਹੁਣ ਉਹ ਮਿੱਟੀ ਮੁੱਟੀ ਜਿਹੀ ਪਈ ਆ, ਫਿਰ ਮੈਂ ਕਿਹਾ ਚਲੋ ਉਹ ਚੱਕ ਹੋ ਜਾਵੇ, ਫਿਰ ਉਹਦੇ ਬਾਅਦ ਆਪਾਂ ਹਲਦੀ ਲਾਵਾਂਗੇ ਉਰੇ। ਨਾਲੇ ਮੋਟਰ ਦੀ ਸਾਫ਼ ਸਫਾਈਆ ਕਰੀਏ, ਹੈ ਕਿ ਨਹੀਂ ਜੀ? ਮੋਟਰ ਦਾ ਸਾਫ਼ ਸਫਾਈਆ ਹੋਣੇ ਵਾਲਾ ਉਰੇ, ਠੀਕ ਹੈ ਜੀ। ਬਾਕੀ ਆ ਅੰਬ ਆ ਆਪਣਾ ਉਰੇ ਮੋਟਰ ਤੇ, ਇੱਕ ਆ ਇਹ ਇੱਕ ਉਹ ਆ, ਬੂਰ ਸੋਹਣਾ ਆਇਆ ਵਾ ਐਤਕੀ। ਚਲੋ ਬਾਕੀ ਕਰਦੇ ਆ ਡੈਡੀ ਜੀ ਨਾਲ ਗੱਲ। ਉਧਰ ਚ ਖੇਤ 'ਚ ਆਏ ਵੇ ਡੈਡੀ, ਉਧਰ ਉਹ ਖੜੇ ਆ ਡੈਡੀ, ਪੁੱਛਦੇ ਆ ਬਈ ਸਪਰੇਅ ਵਾਲੇ ਨੂੰ ਕਿਹਾ ਕਿ ਨਹੀਂ, ਗੱਲਬਾਤ ਕਰਦੇ ਆ। ਤੇ ਥੋੜ੍ਹੀ ਜਿਹੀ ਆਹ ਪੀਲੀ ਪੁੰਗੀ ਦੀ ਉਹ ਆ ਜੀ, ਮੈਂ ਕਿਹਾ ਚੱਲ ਸਪਰੇਅ ਕਰੇ ਦਿੰਦੇ ਆ, ਕਿਤੇ ਨਹੀਂ ਤਾਂ ਚਾਰ ਚਾਰ ਪੰਪ ਲੱਗਣੇ ਕਿੱਲੇ ਦੇ, ਇੰਜਣ ਵਾਲੇ ਪੰਪ ਨਾਲ ਤਾਂ ਕੁਛ ਨਹੀਂ ਟਾਈਮ ਲੱਗਦਾ। ਆਹ ਦੇਖੋ ਜੀ, ਹੈਗਾ ਥੋੜ੍ਹਾ ਥੋੜ੍ਹਾ ਫਰਕ ਕਣਕ ਨੂੰ। ਪਾਣੀ ਲਾਇਆ ਸੀਗਾ, ਕਣਕ ਗਿਰ ਗਈ ਹੈ। ਅਜੇ ਲਾਈਟ ਵੀ ਸਾਜਰੇ ਮੋਟਰ ਦੀ ਭੱਜ ਗਈ ਆ। ਕਣਕ ਆਪਣੀ ਵੈਸੇ ਠੀਕ ਆ ਉੱਦਾਂ, ਹਾਲਤ ਦੀ ਘੜੀ ਭਾਗ ਪੀਲੀ ਪੁੰਗੀ ਦੀ ਸਪਰੇਅ ਕਰਾ ਦੇਣੀ। ਬਾਕੀ ਕਰਦੇ ਆ ਡੈਡੀ ਜੀ ਨਾਲ ਗੱਲ। ਹਾਂਜੀ ਡੈਡੀ। ਡੈਡੀ, ਇਹ ਸਪਰੇਅ ਵਾਲੇ ਨੂੰ ਕਹਿ ਤਾ ਜੀ ਫਿਰ?
ਆਹੋ, ਕਹਿ ਤਾ।
ਅੱਛਾ ਜੀ। ਬਾਕੀ ਕਿਆ ਕਰਦੇ ਤੇ ਤੁਸੀਂ?
ਉਹ ਮੈਂ ਰਾਜੇ ਨੂੰ ਦੇਖਦਾ ਜਿਹੜੇ ਲਾਏ ਤੇ, ਆਪਣੇ ਵਾਲੀ ਪਨੀਰੀ ਵਧੀਆ ਲੱਗਦੀ ਹੈ, ਜਿਹੜੀ ਰਾਜੀ ਦੇ ਲੈ ਗਏ ਨੇ। ਕਹਿੰਦਾ ਰਾਜੀ ਮੇਰੇ ਕੋਲ ਤੇ ਪੱਟ ਕੇ ਲਾ ਦੂ, ਉਹ ਤਾਂ ਸਾਲੀ ਪੀਲੇ ਪੀਲੇ ਹੀ ਆ, ਆਪਣੇ ਵਾਲੇ ਵਧੀਆ।
ਅੱਛਾ ਜੀ।
ਹਾਂ।
ਠੀਕ ਹੈ। ਪੀਲੀ ਪੁੰਗੀ ਤੇ ਫਿਰ ਸਪਰੇਅ ਕੱਲ੍ਹ ਨੂੰ ਆਊਗਾ ਉਹ?
ਕੱਲ੍ਹ ਨੂੰ ਦੇ ਦੇ, ਕੱਲ੍ਹ ਕਰਾ ਦੇਣੀ ਆ।
ਅੱਛਾ ਜੀ।
ਜਾਂਦੀ ਪਈ ਆ।
ਵੈਸੇ ਕਣਕ ਦਾ ਹੁਣ ਠੀਕ ਆ, ਥੋੜ੍ਹੇ ਜਿਹੇ ਹੈਗੀ ਆ ਨਾ ਵਿੱਚ।
ਹੈਗਾ ਮਾੜਾ ਮੋਟਾ ਫਰਕ ਤਾਂ ਲੱਗਦਾ ਵਿੱਚੋਂ।
ਹਾਂਜੀ।
ਪੀਲੇ ਪੀਲੇ ਪਤਾ ਲੱਗ ਜੂਗਾ, ਚੱਲ ਹੋ ਜੂਗੀ।
ਚੱਲ ਆਇਆ ਫਾਇਦਾ ਰਹੂਗਾ ਸਪਰੇਅ ਦਾ।
ਹਾਂ।
ਹਾਂਜੀ।
ਹੋਰ?
ਬਾਕੀ ਪਰਚੀਆਂ ਕਿੰਨੀਆਂ ਕੁ ਰਹਿ ਗਈਆਂ ਗੰਨੇ ਦੀਆਂ?
ਪਰਚੀਆਂ ਚਾਰ ਹੋ ਹੀ ਜਾਣੀਆਂ।
ਅੱਛਾ ਜੀ।
ਚਾਰ ਹੋ ਜਾਣੀਆਂ ਹੋਰ।
ਹਾਂ, ਮੈਂ ਕਹਿੰਦਾ ਇੱਧਰ ਗੰਨਾ ਹਾਲੇ ਪੂਰਾ ਖੜਾ ਹੀ ਹਲੇ।
ਹਾਂ, ਹਾਂ।
ਕਿੱਲੇ ਦੇ ਉੱਪਰ ਖੜਾ। ਹਾਂ ਜੀ। ਯਾਨੀ ਕਿ ਡੈਡੀ ਮੈਂ ਕਹਿੰਦਾ ਕਿੱਲੇ 'ਚ ਆਪਣੀ 550 ਦੇ ਏੜ ਗੇੜ ਆਏ ਆ ਨਾ ਔਸਤ।
ਆ ਗਈ ਐ, ਨਹੀਂ ਤਾਂ ਔਸਤ ਹੁੰਦੀ ਉਹ।
ਹਾਂਜੀ। ਵਧੀਆ ਰਿਹਾ ਯਾਨੀ ਕਿ।
ਪੰਜ ਤਾਂ ਨਹੀਂ ਹੈਗੀ, ਪੰਜ ਤੇ ਤਾਂ ਘੱਟ ਹੀ ਆ।
ਹਾਂ, 5.5 ਤੇ ਥੋੜ੍ਹੀ ਘੱਟ ਆ। ਯਾਨੀ ਕਿ ਪੰਜ ਤੇ ਪਾਰ ਕਰ ਗਈ।
ਪੰਜ ਤੇ ਨਹੀਂ, ਪੰਜ ਤੇ ਨਹੀਂ ਪਾਰ ਹੋਈ, ਪੰਜ ਤੇ ਥੱਲੇ ਹੀ ਆ। ਮੈਂ ਹਿਸਾਬ ਲਾਊਂਗਾ ਅੱਜ।
ਅੱਛਾ।
ਸਾਰੀਆਂ ਪਰਚੀਆਂ ਕੱਢ ਕੇ ਵੀ ਕਿੰਨਾ ਉਹ ਘੜ ਹੋਇਆ, ਕਿੰਨੇ ਹੋ।
ਤਾਂ ਮੈਂ ਅੰਦਾਜ਼ਾ ਲਾਉਂਦਾ ਜਿੰਨਾ ਕੁ ਆਹ ਉਰੇ ਤੇ ਖਾਲ ਤੇ ਇੱਥੇ ਵੱਢੇ ਆਪਾਂ ਨੇ ਆਹ।
ਫਿਰ ਦੱਸੂੰਗਾ। ਹਾਂ, ਇਹ ਤਾਂ ਉਦਾਂ ਹੈਗਾ ਤਾਂ ਲਾਉਂਦੇ ਤੇ ਹੀ।
ਹਾਂ ਜੀ, ਇਹਦਾ ਤਾਂ ਮੈਨੂੰ ਲੱਗਦਾ।
ਮੁੰਡਾ ਤਾਂ ਫਿਰ ਇਹ।
ਹਾਂਜੀ।
ਇਹ ਮੂਢਾ ਤਾਂ ਇਹ ਕਿੱਲੇ ਤੇ ਥੋੜ੍ਹਾ ਜਿਹਾ ਘੱਟ ਤਾ ਉਦਣ ਜੋ ਕਰਮਾਈਆਂ ਪਾ ਕੇ ਦੇਖਿਆ, ਜਦੋਂ ਪਹਿਲਾਂ ਟਰਾਲੀ ਲੈ ਕੇ ਮੈਂ ਦੱਸਿਆ ਤਾਂ।
ਹਾਂਜੀ, ਹਾਂ।
ਫਿਰ ਅੱਜ ਲਾਉਣ ਤਾਂ ਵੀ ਫਿਰ ਤਾਂ ਇੰਨਾ ਨਿਕਲਣਾ ਹੀ 500 ਹੋ ਜਾਣਾ ਇਹ।
ਹਾਂਜੀ, ਹਾਂ।
ਪਰ 500 ਨਿਕਲਿਆ ਨਹੀਂ ਇਹ ਫਿਰ।
ਅੱਛਾ। ਹਾਂ। ਤੁਸੀਂ ਦੁਬਾਰਾ ਦੇਖਿਓ, ਇੱਕ ਵਾਰ ਚੈੱਕ ਕਰਿਓ ਪਰਚੀ।
ਸਾਰੀਆਂ ਪਰਚੀਆਂ ਚੈੱਕ ਕਰਕੇ ਫਿਰ ਪਤਾ ਲੱਗੂਗਾ।
ਹਾਂਜੀ, ਹਾਂ।
ਹਾਂ, ਵੀ ਕਿੰਨਾ।
ਮੈਨੂੰ ਲੱਗਦਾ ਵੀ ਇਹ ਹੈਗਾ ਪਾਰ ਹੈ ਡੈਡੀ 500 ਦੇ।
ਪਤਾ ਲੱਗ ਜੂਗਾ ਦੇਖ ਕੇ।
ਹਾਂ।
ਉਹ ਕੋਈ ਫਾਇਦਾ ਨਹੀਂ ਹੈਗਾ ਕਹਿ ਕੇ ਵੀ ਉਹੀ ਹੋਈ ਜਾਈਏ।
ਆਹੋ, ਉਹੀ ਕਹੀ ਜਾਈਏ ਵੀ ਹਾਂ, ਇੰਨਾ ਹੋ ਗਿਆ, ਇੰਨਾ ਹੋ ਗਿਆ।
ਬਿਲਕੁਲ ਨਹੀਂ, ਜਿੰਨਾ ਹੈਗਾ।
ਹਾਂ, ਵੀ ਆਪਾਂ ਦੱਸਾਂਗੇ ਵੀ ਕਿੰਨਾ ਕੁ ਹੈ ਕਿ ਨਹੀਂ ਜੀ।
ਹਾਂ। ਪਰਚੀਆਂ ਦੇ ਹਿਸਾਬ ਲਾਉਂਗੇ।
ਆਹੋ, ਕਿਤੇ ਆਪਾਂ ਇੱਥੇ ਕਹੀ ਜਾਵੇ ਇੰਨਾ ਆ ਗਿਆ, ਜਿੱਕਣਾ ਹੁਣ ਆਪਾਂ ਗੱਲ ਕਰੀ ਜਾਂਦੇ ਆ ਵੀ 500 ਆ ਜਾਂ ਸਾਢੇ ਪੰਜ, ਸਾਲਾ ਜੇ ਨਿਕਲੇ ਹੀ 400 ਆ ਜਾਂ 350 ਆ, ਫੇਰ ਆਪਣਾ ਕਿਆ ਫਾਇਦਾ?
ਤੇ ਔਸਤ ਦੇਖਣੀ ਆ।
ਹਾਂਜੀ, ਹਾਂ।
ਔਸਤ ਦੇਖਣੀ ਆਈ ਤਾਂ।
ਹਾਂਜੀ, ਹਾਂ।
ਕਿੰਨੀ ਔਸਤ ਆਈ ਹੈ। ਐਵੇਂ ਮਰ ਜਾਓ, ਇੱਕ ਕਿੱਲੇ ਵਿੱਚੋਂ ਅਗਲਾ ਕਹਿੰਦਾ 500 ਆ ਗਿਆ, ਦੂਏ ਵਿੱਚੋਂ 300 ਰਹਿ ਜਾਂਦਾ, ਫਿਰ ਕਿੱਥੇ ਗਈ ਔਸਤ ਉਹ?
ਹਾਂਜੀ, ਹਾਂ।
ਸਾਰੇ ਦੀ ਔਸਤ ਲਾਈ ਦੀ।
ਹਾਂ ਜੀ, ਅਗਲਾ ਕਹੂਗਾ ਵੀ ਦੱਸ ਵੀ ਇਦਾਂ ਉਹ ਕਰੀ ਜਾਂਦੇ ਆ, ਹੈਂ।
ਇੱਕ ਕਿੱਲੇ ਵਿੱਚੋਂ ਵੱਧ ਨਿਕਲਿਆ, ਦੂਏ ਵਿੱਚੋਂ ਫਿਰ 300 ਰਹਿ ਗਈ, ਫਿਰ ਕਿੱਥੇ ਰਹਿ ਆ ਗਈ?
ਹਾਂਜੀ, ਹਾਂ। ਫਿਰ ਤਾਂ ਉਹੀ ਘਾਟੇ ਵਾਲਾ ਹੀ ਸੌਦਾ ਫਿਰ।
ਹਾਂ, ਫਿਰ ਉੱਥੇ ਆ ਜਾਂਦਾ।
ਹਾਂਜੀ, ਹਾਂ।
ਸਾਰੇ ਦੀ ਲਾਉਣੀ ਚਾਹੀਦੀ ਹੈ, ਤਾਂ ਪਤਾ ਲੱਗਦਾ।
ਹਾਂਜੀ, ਹਾਂ। ਉਹੀ ਗੱਲ ਮੈਂ ਕਰਦਾ ਤਾਂ, ਮੈਂ ਕਿਹਾ ਚੱਲ ਪੁੱਛਦੇ ਆ ਡੈਡੀ ਨਾਲ ਵੀ ਤੁਸੀਂ ਪਰਚੀਆਂ ਸਾਂਭੀਆਂ ਤੀਆਂ। ਹਾਂਜੀ, ਆਪਾਂ ਨੇ ਕਿਹੜਾ ਝੂਠ ਬੋਲਣਾ, ਜਿੰਨਾ ਆਇਆ ਉਨਾ ਹੀ ਕਹਿਣਾ ਜੀ।
ਨਾਲੇ ਕਿਹੜਾ ਠੇਕਾ ਦੇਣਾ।
ਹਾਂਜੀ, ਹਾਂ, ਆਪਣੀ ਜ਼ਮੀਨ 'ਚ ਆ, ਆਪਣਾ ਕਿਹੜਾ ਉਹ ਆ। ਹਾਂ ਜੀ। ਚਲੋ ਜੀ, ਅੱਜ ਦਾ ਵਲੌਗ ਇੱਥੇ ਤੱਕ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਇਦਾਂ ਹੀ ਵੀਡੀਓ ਨੂੰ ਜਿੱਦਾਂ ਹੁਣ ਤੁਸੀਂ ਪਿਆਰ ਦਿੰਦੇ, ਇਦਾਂ ਹੀ ਪਿਆਰ ਦਿੰਦੇ ਰਹੋ। ਚਲੋ ਜੀ, ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।